ਜਾਂਦੀਆਂ ਮੇਰੇ ਕੋਲੇ।
ਠੀਕ ਆ।
ਹਾਂ, ਪਸ਼ੂ ਆਪਣੇ ਕੋਲੇ ਜਿੱਦਾਂ ਉਹ ਪਿੱਛੇ ਝੋਟੀ ਖੜੀ ਆ, ਇਹ ਕੱਲ ਦੀ ਸੂਈ ਹੋਈ ਆ। ਆਹਾ, ਥੋੜੀਆਂ ਪਲਾਈਆਂ ਦੇਖ ਸਕਦੇ ਹੋ।
ਠੀਕ ਆ।
ਆਹ ਇਹਦਾ ਬੱਚਾ ਲਟਿਆ ਪਿਆ, ਖੜਾ ਵੀ ਨਹੀਂ ਹੋਣ ਜਾਂਦਾ।
ਠੀਕ ਆ।
ਇਹ ਦੂਜੇ ਸੂਏ ਝੋਟੀ ਸੂਈ ਆ, ਨਾਰਮਲ ਦੁੱਧ 13-14 ਕਿਲੋ ਦੇ ਦੂ ਬਾਈ।
1.25 ਲੱਖ ਰੁਪਏ ਦੀ 13-14 ਲੀਟਰ ਵਾਲੀ ਮੱਝ ਗਗਨ ਤੋਂ ਲਿਜਾ ਸਕਦਾ। ਇਹ ਘਰਾਂ 'ਚ ਮਿਲ ਜੂਗੀ।
ਬਿਲਕੁਲ ਬਿਲਕੁਲ ਜੀ, ਕੋਈ ਚੱਕਰ ਨਹੀਂ, ਮਿਲ ਜੂ।
ਠੀਕ ਆ।
ਬਾਕੀ ਦੇਖ ਰੇਖ ਦੇ ਹਿਸਾਬ ਤੇ ਹੈ ਜੀ, ਜਿੱਦਾਂ ਦਾ ਪਸ਼ੂ ਲੈਣਾ ਉਹ ਗੱਲ।
ਹਾਂ, ਬਾਕੀ ਹੁਣ 18 20 ਵਾਲੀ ਉਹੋ ਜਿਹਾ ਰੇਟ ਵਧ ਜਾਂਦਾ।
ਹਾਂਜੀ ਹਾਂਜੀ, ਜਿੱਦਾਂ।
ਲੈ ਵੀ ਦੋਸਤੋ, ਅੱਜ ਦੀ ਵੀਡੀਓ ਪਿੰਡ ਰਾਜਪੁਰਾ, ਪਿਓਰ ਹਰਿਆਣਾ ਆ ਗਿਆ ਬਾਈ ਕੋਲੇ, 15-16 ਨਗ ਸੇਲ ਵਾਸਤੇ ਆ। ਪ੍ਰੇਮੀ dairyfarm, ਪਿਓਰ ਹਰਿਆਣੇ ਦੀਆਂ ਮੱਝਾਂ ਆ ਗਈਆਂ ਤੇ ਬਾਈ ਦਾ ਕੰਟੈਕਟ ਨੰਬਰ ਵੀ ਤੁਹਾਨੂੰ ਵੀਡੀਓ ਦੇ ਵਿੱਚ ਵੀ ਸ਼ੋਅ ਕਰ ਦਾਂਗੇ ਤੇ ਬਾਕੀ ਸ਼ੋਅ ਵੀ ਹੋਈ ਜਾਂਦਾ ਹੈਗਾ। ਮਾਰ ਦਿੰਦੇ ਆ ਕੈਮਰਾ ਇੱਕ ਵਾਰ। 94660 ਤੇ 28782, 94660 61782। ਆ ਬਾਈ ਦੇ ਪਸ਼ੂਆਂ ਤੇ ਮੋਟਾ ਜਿਹਾ ਕੈਮਰਾ ਮਰਵਾ ਦਿੰਦੇ ਆ ਤੇ ਬਾਈ ਤੋਂ ਲੈਂਦੇ ਇਕੱਲੇ ਇਕੱਲੇ ਜਾਨਵਰ ਦੀ ਡਿਟੇਲ। ਆਹ ਦੇਖ ਲਓ, ਟੌਪ ਦੀਆਂ ਝੋਟੀਆਂ ਨੇ ਬਾਈ ਕੋਲੇ। ਸਤਿ ਸ਼੍ਰੀ ਅਕਾਲ ਬਾਈ ਗਗਨ।
ਸਤਿ ਸ਼੍ਰੀ ਅਕਾਲ ਜੀ।
ਲਓ ਮਾਈਕ ਲਾ ਲਓ।
ਬਾਤੇ ਫਲਾਂਗੇ
ਐਸੀ ਹੋਰ ਕੀ ਹਾਲ ਨੇ?
ਹੋਰ ਬਹੁਤ ਵਧੀਆ ਜੀ।
ਆਪਣਾ ਐਡਰੈਸ ਦੱਸ ਦਈਏ ਪਹਿਲਾਂ ਤਾਂ।
ਆਪਣਾ ਪਿੰਡ ਰਾਜਪੁਰਾ ਮਾਜਰਾ ਜੀ, ਮੰਡੀ ਡੱਬਵਾਲੀ ਸਾਨੂੰ ਤਹਿਸੀਲ ਲੱਗਦੀ ਹੈ, ਸਰਸਾ ਜ਼ਿਲ੍ਹਾ ਲੱਗਦਾ, ਪੰਜਾਬ ਦਾ ਤੇ ਰਾਜਸਥਾਨ ਦਾ ਬਿਲਕੁਲ ਬਾਰਡਰ ਪੈਂਦਾ ਜੀ।
ਹਾਂਜੀ, ਠੀਕ ਹੈ ਜੀ। ਪੰਜਾਬ ਰਾਜਸਥਾਨ ਦਾ ਬਾਰਡਰ ਆ ਗਿਆ ਤੇ ਜਿਹੜੇ ਹਰਿਆਣੇ ਵਾਲਿਆਂ ਦੀ ਮੱਝਾਂ ਦੇ ਸ਼ੌਕੀਨ ਆ ਬਾਈ ਗਗਨ ਨੂੰ ਕਰ ਲੈਣ ਕੰਟੈਕਟ।
ਹਾਂਜੀ ਬਿਲਕੁਲ ਜੀ, ਜਦੋਂ ਮਰਜ਼ੀ।
ਠੀਕ ਹੈ। ਕਿੰਨੇ ਨਗ ਆ ਗਗਨ ਆਪਣੇ ਕੋਲ ਬਾਈ?
ਬਈ ਮੌਕੇ ਤੇ ਆਪਣੇ ਕੋਲੇ ਹੁਣ 10 ਮੱਝਾਂ ਚੱਲੀਆਂ ਆਪਣੀਆਂ ਐਮਪੀ ਉਜੈਨ ਸੁਜਾਲਪੁਰਾ, ਤੇ ਕੱਲ ਆਪਣੀ ਗੱਡੀ ਭਰੀ ਸੀ ਮਹਾਰਾਸ਼ਟਰ ਸ਼੍ਰੀ ਨੰਦੇੜ ਸਾਹਿਬ, ਜਿੱਥੇ ਆਪਣਾ ਧਾਰਮਿਕ ਸਥਾਨ ਲਾ ਲਓ ਤੇ ਵੱਡਾ ਗੁਰਦੁਆਰਾ ਆਪਣਾ ਸਿੱਖਾਂ ਦਾ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਹੂੰ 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 ਠੀਕ ਆ, ਠੀਕ ਹੈ ਵੀਰੇ।
ਕੱਲ ਉੱਥੇ ਗਏ ਸੀ ਮਾਲ, ਉਹ ਕੁਲਵੀਰ ਸਿੱਧੂ ਦੇ ਚੈਨਲ ਤੇ ਵੀਡੀਓ ਆਈ ਸੀ। ਆ ਜਿਹੜੀ ਅੱਜ ਆ ਇਹ ਆਨਲਾਈਨ ਚੱਲੀਆਂ ਬਈ ਐਮਪੀ, 10 ਮੱਝਾਂ ਚੱਲੀਆਂ ਆਪਣੀਆਂ, 2-3 ਮੱਝਾਂ ਆਈ ਜਾਂਦੀਆਂ, ਹੋਰ ਦਿਖਾ ਦਾਂਗੇ ਤੁਹਾਨੂੰ।
ਆਨਲਾਈਨ। ਠੀਕ ਆ, ਠੀਕ ਆ।
ਹਾਂਜੀ
ਤੇ ਹੁਣ ਆਪਾਂ ਫਿਰ ਕਿਹੜੀਆਂ ਦਿਖਾਈਏ, ਪਸ਼ੂ ਕਿਹੜੇ ਦਿਖਾਈਏ?
ਆ ਦਿਖਾ ਦਿੰਨੇ ਆ ਤੋਰ ਕੇ, ਇਹਨਾਂ ਦਾ ਦਿਖਾ ਦਿੰਨੇ ਆ ਥੋੜਾ। ਮੈਂ ਸਾਡੀ ਤੋਰਨ ਤਰਨ ਵਾਲੀ ਤਾਂ ਥੋੜੀ ਜਗ੍ਹਾ ਬਹੁਤ ਘੱਟ ਆ, ਬਾਹਰ ਕੱਢਣੀ ਪੈਣੀ ਆ, ਬਸ ਗੱਡੀ ਭਰੀ ਜਾਂਦੇ ਆ ਤੁਹਾਨੂੰ
ਅੱਛਾ, ਜਗ੍ਹਾ ਬਾਈ ਕੋਲੇ ਘੱਟ ਆ ਗਈ। ਤੇ ਆਪਾਂ ਕਿੰਨੇ ਪਸ਼ੂ ਹੁੰਦੇ? 15-20 ਪਸ਼ੂ ਹੁੰਦੇ ਆ 24 ਘੰਟੇ ਆਪਣੇ ਕੋਲ।
ਆਰਾਮ ਨਾਲ ਆਰਾਮ ਨਾਲ।
ਤੇ ਜੇ ਆਪਣਾ ਗਗਨ ਵੀਰ ਆਪਾਂ ਮਾੜਾ ਜਿਹੀ ਰੇਟ ਦੀ ਝਾਟ ਮਰਵਾਈਏ, ਬੰਦਾ ਤੁਹਾਨੂੰ ਫੋਨ ਤੇ ਗੱਲਬਾਤ।
ਰੇਟ ਦੱਸ ਦਾਂਗੇ ਤੁਹਾਨੂੰ ਬਈ।
ਹੂੰ ਹੂੰ ਹੂੰ
ਜਿੱਦਾਂ ਇਹ ਵੱਡੀ ਝੋਟੀ ਆ, ਆ ਤੁਹਾਡੇ ਸਾਹਮਣੇ ਹੀ ਆ, ਕੱਦ ਬਾਡੀ ਬੁੱਡੀ ਬੰਤਰ, ਇਹਦੇ ਥੱਲੇ ਹੁਣ 17-18 ਕਿਲੋ ਦੁੱਧ ਤਿਆਰ ਆ। ਇਹ ਆਪਾਂ 1,35,000 ਦੀ ਦਿੱਤੀ ਆ ਬਾਈ।
ਠੀਕ ਆ।
ਹਾਂਜੀ, ਲੇਵਾ ਲੂਆ ਦਿਖਾ ਦੇ।
1,35,000 ਦੀ ਬਾਈ ਦੀ ਹੋ ਗਈ ਮੱਝ ਸੇਲ ਦੋਸਤੋ।
ਹਾਂ, ਸਿੰਗੀ ਸੁੰਗੀ ਵੱਡੀ ਵੱਡੀ ਫੁੱਲ ਆ ਬਾਈ,
ਤੇ ਸਿਰਫ ਤੁਹਾਡੇ ਵਾਸਤੇ ਐਡੀ ਦੂਰ ਫੁੱਲ ਬੋਡੀ ਲੈਂਥ ਦੀ ਆ ਗਈ, ਕੁੰਡੀ ਆ ਗਈ ਸਿੰਗਾਂ ਦੀ। 1.35 ਦੀ, 18 ਲੀਟਰ ਦੁੱਧ। ਬਾਈ ਕੋਲੇ ਸਾਰੇ ਪਸ਼ੂ ਵਿਕ ਗਏ ਆਪਣੇ ਆਉਂਦੇ ਆਉਂਦੀ।
ਬਿਲਕੁਲ ਤਿਆਰੀ ਦਾ ਜੀ। ਹਾਂਜੀ
ਤੇ ਫਿਰ ਵੀ ਤੁਹਾਨੂੰ ਵੀ ਤੁਹਾਨੂੰ ਰੇਟ ਤੇ ਝਾਟ ਮਰਵਾ ਦਈਏ ਜਿਹੜੇ ਬੰਦੇ ਹਰਿਆਣੇ ਦੇ ਪਸ਼ੂ ਦੇ ਸ਼ੌਕੀਨ ਆ।
ਬਿਲਕੁਲ। ਆਹਾ ਮੱਝ ਤੀਜੇ ਸੂਏ ਆ, ਅੱਜ ਨੂੰ 4 ਦਿਨਾਂ ਦਾ ਸੂਆ, ਤੇ ਦੁੱਧ ਹੁਣ ਕੱਢਣ ਵਾਲਾ 9, 9.5, 10 ਕਿਲੋ ਦੇ ਨੇੜੇ ਆ।
ਠੀਕ ਆ।
ਇਹ ਆਪਾਂ ਦਿੱਤੀ 1,10,000 ਦੀ ਵੀਰੇ।
1,10,000 ਦੀ।
ਬਿਲਕੁਲ ਜੀ। ਤੇ ਆ ਵੀ ਝੋਟੀ ਇਹ ਵੀ ਨਾਲ ਹੀ ਜਾਈ ਜਾਂਦੀ ਆ, ਇਹ ਦਿੱਤੀ ਆ 1,07,000 ਦੀ।
ਠੀਕ ਆ। ਕਿੰਨਾ ਦੁੱਧ ਕੱਢਦੇ?
ਇਹ ਵੀ ਤੀਜੇ ਸੂਏ ਆ ਬਈ, ਇਹ ਵੀ ਅੱਜ ਤੀਜਾ ਹੀ ਦੇਣਾ ਸੂਈ ਨੂੰ।
ਠੀਕ ਆ,
ਬੱਚੇ ਤੁਸੀਂ ਪਿੱਛੇ ਬੈਠੇ ਆ, ਕੁਛ ਅੰਦਰ ਬੈਠੇ ਆ, ਦਿਖਾ ਦਿਓ।
ਠੀਕ ਆ,
ਠੀਕ ਆ। ਆਹ ਵੱਡੀ ਮੱਝ ਆ, ਇਹ ਵੱਡੀ ਮੱਝ ਥੱਲੇ ਹੁਣ 12-13 ਕਿਲੋ ਖੀਸ ਆ ਸਟਾਰਟਿੰਗ ਦਾ।
ਠੀਕ ਆ।
ਠੀਕ ਆ, ਹੁਣ ਇਹਦਾ ਦੁੱਧ ਕੱਢ ਲਿਆ।
ਇਹ ਚੱਲੀ 1,35,000 ਇੱਥੋਂ ਸੇਲ ਹੋ ਕੇ।
ਠੀਕ ਹੈ ਗਗਨ ਵੀਰੇ, ਚਲੋ ਜੇ ਕੋਈ ਬੰਦਾ ਤੁਹਾਡੇ ਕੋਲੇ ਆਉਂਦਾ, ਠੀਕ ਹੈ, ਕਿੰਨੇ ਦੁੱਧ ਵਾਲੀ ਮੱਝ ਆਪਣੇ ਕੋਲੇ ਮਿਲ ਜਾਂਦੀ ਹੈ ਤੇ ਰੇਟ ਕਿੱਥੋਂ ਸਟਾਰਟ ਹੋ ਕੇ ਐਂਡ ਕਿੱਥੋਂ ਤੱਕ ਆ?
ਬਿਲਕੁਲ ਜੀ। ਸਾਡੇ ਕੋਲੇ ਹੁਣ ਇੱਕ ਦੋ ਮੱਝਾਂ ਆਈ ਜਾਂਦੀਆਂ 80 85 ਦੇ ਪਾ ਦੀਆਂ, ਤੇ ਹਾਈਐਸਟ ਲਾਲਾ ਅੰਤੀ ਹੈ ਨਹੀਂ ਕੋਈ।
ਠੀਕ ਆ। 80 85 ਤੋਂ ਸ਼ੁਰੂ ਹੋ ਕੇ ਮਤਲਬ 18 20 ਲੀਟਰ ਤੱਕ ਹੁੰਦੀਆਂ ਨੇ।
ਹਾਂਜੀ। 18 20 ਲੀਟਰ ਤੱਕ ਚਵਾਈ ਲਵਾ ਦਾਂਗੇ, 18 20 ਲੀਟਰ ਦੀ।
ਠੀਕ ਆ, ਚਵਾਈ ਲਈ।
ਤੇ ਰੇਟ ਜੀ 1.5 ਲੱਖ ਰੁਪਿਆ ਨਾਰਮਲ ਆ।
ਠੀਕ ਆ। ਠੀਕ ਆ।
ਠੀਕ ਆ, ਜਿਵੇਂ 18 ਲੀਟਰ ਵਾਲੀਆਂ ਮੱਝਾਂ ਦੇ ਆ।
ਹਾਂ।
ਹਵਾਬਾਜੀ ਵਾਲੀਆਂ ਗੱਲਾਂ ਕਰਨੀਆਂ, ਉਹ ਤੁਹਾਨੂੰ ਜੇ ਨਹੀਂ ਚੋ ਕੇ ਲੈਣੀ, ਆਨਲਾਈਨ ਵੈਸੇ ਖਰੀਦਦਾਰੀ ਕਰਨੀ ਆ, ਉਹ ਤੁਹਾਨੂੰ ਇੱਕ 20 25 ਦੀ ਮਿਲ ਜੂਗੀ।
ਹੂੰ ਹੂੰ
ਪਰ ਹਰਿਆਣੇ ਦੀ ਮੱਝ ਆ ਚੰਗੀ ਨਸਲ ਵਾਲੀ, ਜਿੱਦਾਂ ਤੁਸੀਂ ਉਹ ਇੱਕ ਨੰਬਰ ਤੇ ਦਿਖਾਈ ਆ, ਇਹਦੇ ਥੱਲੇ ਹੁਣ ਗੱਲਾਂ ਵਾਲਾ ਨਹੀਂ, 16 17 ਲੀਟਰ ਚਵਾਈ।
ਹਾਂ ਹਾਂ। ਇਹ ਆਪਾਂ ਇੱਕ ਕਿੰਨਾ ਦੱਸਿਆ? 1.35 ਦੱਸਿਆ ਸੀ?
ਹਾਂਜੀ, ਬਿਲਕੁਲ ਜੀ।
1.35 ਦੀ ਸੇਲ ਹੋਈ ਆ। ਦੋਸਤੋ, 1.25 ਲੱਖ ਤੋਂ ਲਾ ਕੇ 2 ਲੱਖ ਦੇ ਵਿੱਚ ਵਿੱਚ ਲਾ ਲਓ, 1.60 70 ਦੇ ਵਿੱਚ 14 15 ਲੀਟਰ ਵਾਲਾ ਪਸ਼ੂ ਤੂੰ ਬਾਈ ਗਗਨ ਤੋਂ ਤੁਸੀਂ ਟੌਪ ਦਾ ਕੱਢ ਸਕਦੇ ਹੋ।
ਹਾਂਜੀ। ਆ
ਹਾਂ ਗਗਨ ਵੀਰੇ, ਅੱਗੇ।
ਅੱਗੇ ਵੀਰ ਆਹ ਤੀਜੇ ਸੂਏ ਸੂਈ ਹੋਈ ਝੋਟੀ ਲਾਲਾ, ਮੱਝ ਲਾਲਾ ਵੀ ਸਿੰਗਾਂ ਸੁੰਗਾਂ ਤੋਂ ਇਹ।
ਸਿੰਘਾਂ ਦੀ ਕੁੰਡੀ ਆ ਗਈ।
ਹਾਂ, ਪਿੱਛੋਂ ਲੇਵੇ ਲੂਵੇ ਦੀ ਬੜੀ ਚੰਗੀ ਆ।
ਬਾਕੀ ਪਸ਼ੂ ਸਾਰੇ ਗਗਨ ਕੋਲੇ ਸ਼ੌਕੀਨ ਨੇ।
ਹਾਂਜੀ, ਲੇਵੇ ਲੂਵੇ ਦੀ ਬੜੀ ਸਾਫ਼ ਹੈ। ਅੱਜ ਤੀਜਾ ਹੀ ਦਿਨ ਆ ਸੂਈ ਨੂੰ। ਆ ਪਿੱਛੇ ਬੱਚਾ ਦਿਖਾ ਦੇ।
ਠੀਕ ਆ।
ਹੁਣ 9 9.5 ਕਿਲੋ ਫੀਸ ਤਿਆਰ ਆ। ਇਹ 1,20,000 ਦੀ ਦਿੱਤੀ ਹੈ ਬਾਈ ਆਪਾਂ।
ਕਿੰਨਾ ਕਰਦੇ ਦੁੱਧ ਗਗਨ?
ਨਾਰਮਲ ਦੁੱਧ ਦੇ ਦੂ 14 ਕਿਲੋ।
ਠੀਕ ਹੈ, ਸਾਰੇ ਪਸ਼ੂ 13 14 ਦੇ ਗਗਨ ਬਾਈ ਕੋਲੇ ਹੈਗੇ ਨੇ।
ਹਾਂਜੀ, ਬਿਲਕੁਲ ਬਿਲਕੁਲ ਜੀ। ਆਹ ਝੋਟੀ ਥੋੜੀ ਬੰਦ ਲੇਵੇ ਦੀ ਆ, ਬੰਤਰ ਅੱਗੇ ਰੱਖਦੀ ਹੈ ਲੇਵੇ ਦੀ।
ਅੱਗੇ ਰੱਖਦੀ ਹੈ ਲੇਵਾ ਦੋਸਤੋ ਇਹ, ਸਿੰਘਾਂ ਦੀ ਵੀ
ਹਾਂ, ਸੂਈ ਨੂੰ ਅੱਜ ਇਹਨੂੰ ਘੱਟੋ ਘੱਟ 15 ਦਿਨ ਹੋ ਗਏ।
ਕੱਲਾ ਕੱਲਾ ਥਣ ਲੱਗਿਆ, ਇਹਦੀ ਝੋਟੀ ਦੇ ਥਣ ਹਵਾਨਾ ਚੰਗਾ। 15 ਦਿਨਾਂ ਦੀ ਸੂਈ ਵੀ ਆ।
ਹਾਂ, ਥੋੜਾ ਡਰਦੀ ਆ।
ਦੁੱਧ?
15 ਦਿਨਾਂ ਦੀ ਸੂਈ ਆ ਤੇ ਹੁਣ ਕੱਢਣ ਵਾਲਾ 13 13.5 ਲੀਟਰ ਆ ਵੀਰ।
ਠੀਕ ਆ।
ਹਾਂਜੀ, ਇਸ ਤੋਂ ਇਲਾਵਾ ਦੋ ਤਿੰਨ ਮੱਝਾਂ ਹੋਰ ਆਈ ਜਾਂਦੀਆਂ ਮੇਰੇ ਕੋਲੇ।
ਠੀਕ ਆ।
ਹਾਂ, ਪਸ਼ੂ ਆਪਣੇ ਕੋਲੇ ਜਿੱਦਾਂ ਉਹ ਪਿੱਛੇ ਝੋਟੀ ਖੜੀ ਆ, ਇਹ ਕੱਲ ਦੀ ਸੂਈ ਹੋਈ ਆ। ਆਹਾ ਥੋੜੀਆਂ ਪਲਾਈਆਂ ਦੇਖ ਸਕਦੇ ਹੋ।
ਠੀਕ ਆ।
ਆਹ ਇਹਦਾ ਬੱਚਾ ਲਟਿਆ ਪਿਆ, ਖੜਾ ਵੀ ਨਹੀਂ ਹੋਣ ਜਾਂਦਾ।
ਠੀਕ ਆ।
ਇਹ ਦੂਜੇ ਸੂਏ ਝੋਟੀ ਸੂਈ ਆ, ਨਾਰਮਲ ਦੁੱਧ 13 14 ਕਿਲੋ ਦੇ ਦੂ ਬਈ। ਇਹ 1,13,000 ਦੀ ਆਪਾਂ ਦਿੱਤੀ ਆ ਵੀਰ।
1,13,000 ਦੀ ਵਿਕੀ।
1,13,000 ਦੀ।
ਠੀਕ ਆ।
ਜਿਹੜੇ ਰੇਟ ਦਿੱਤੇ ਆ ਬਾਈ, ਇਹ ਆਨਲਾਈਨ ਜਾ ਰਿਹਾ ਮਾਲ ਆਪਣਾ ਉਜੈਨ MP 'ਚ, ਉਹਨਾਂ ਕੋਲੇ ਪਹਿਲਾਂ ਆਪਣੀਆਂ ਗਾਈਆਂ ਵੀ ਗਈਆਂ।
ਠੀਕ ਆ। ਠੀਕ ਠੀਕ ਆ। ਠੀਕ ਆ।
ਬਾਕੀ ਲਗਭਗ ਸਾਰੇ ਜਾਣਦੇ ਹੀ, ਆਪਣੀ ਵੀਡੀਓ ਹਰ ਚੈਨਲ ਤੇ ਆਉਂਦੀ ਆ।
ਹੂੰ
ਆਪਣਾ ਖੁਦ ਦਾ ਵੀ ਫੇਸਬੁੱਕ ਤੇ ਪ੍ਰੇਮੀ dairyfarm ਦੇ ਨਾਂ ਤੇ ਚੈਨਲ ਹੈ ਫੇਸਬੁੱਕ ਤੇ, ਵੈਬਸਾਈਟ ਵੀ ਆ।
ਹੂੰ ਬਾਕੀ ਨੰਬਰ ਸ਼ੋਅ ਕਰਦੇ ਆ ਵੀਡੀਓ ਦੇ ਵਿੱਚ। ਜੇ ਗਗਨ ਕੋਈ ਆਉਂਦਾ ਪੰਜਾਬ ਤੋਂ ਭਰਾ, ਮੰਨ ਲਓ 1.25 ਲੱਖ ਰੁਪਏ ਦੀ 13 14 ਲੀਟਰ ਵਾਲੀ ਮੱਝ ਗਗਨ ਤੋਂ ਲਿਜਾ ਸਕਦਾ, ਇਹ ਘਰਾਂ 'ਚ ਮਿਲ ਜੂਗੀ?
ਹਾਂਜੀ। ਬਿਲਕੁਲ ਬਿਲਕੁਲ ਜੀ, ਕੋਈ ਚੱਕਰ ਨਹੀਂ, ਮਿਲ ਜੂ।
ਠੀਕ ਆ।
ਬਾਕੀ ਦੇਖ ਰੇਖ ਦੇ ਹਿਸਾਬ ਤੇ ਹੈ ਜੀ, ਜਿੱਦਾਂ ਦਾ ਪਸ਼ੂ ਲੈਣਾ ਉਹ ਗੱਲ।
ਹਾਂ, ਬਾਕੀ ਹੁਣ 18 20 ਵਾਲੀ ਉਹੋ ਜਿਹਾ ਰੇਟ ਵਧ ਜਾਂਦਾ।
ਹਾਂਜੀ, ਜਿੱਦਾਂ ਦਾ ਪਸ਼ੂ ਤੁਸੀਂ ਕਹੋਗੇ ਨਾ, ਉਦਾਂ ਦਾ ਮਿਲ ਜਾਣਾ।
ਠੀਕ ਆ।
ਰਹਿਣ ਨੂੰ ਵਧੀਆ ਜਗ੍ਹਾ ਆ। ਬਾਈ ਹੁਣੇ ਆਏ ਆ ਮੇਰਠ ਤੋਂ, ਪਿੱਛੇ ਦਿਖਾ ਦਿਓ।
ਸਾਡੀ ਸੁਬਾਹ 9 ਵਜੇ ਗੱਲ ਹੋਈ ਸੀਗੀ ਤੇ ਬਾਈ ਕਹਿੰਦਾ 10 12 ਪਸ਼ੂ ਨੇ, ਤੇ ਮੈਂ ਪਹੁੰਚਿਆ 5 ਵਜੇ ਤੇ ਉਦੋਂ ਬਾਈ ਦੇ ਪਸ਼ੂ ਸੇਲ ਹੋ ਗਏ।
ਹਾਂਜੀ। ਬਿਲਕੁਲ।
ਇਹ ਵੀ ਬਾਈ ਕਹਿੰਦਾ ਚੱਲ ਆਪਾਂ ਮੋਟੀ ਝਾਤ ਮਰਵਾ ਆਉਂਦੇ, ਐਡੀ ਦੂਰੋਂ ਆਏ ਵੀ ਆ।
ਹਾਂਜੀ। ਹਾਂਜੀ, ਬਿਲਕੁਲ।
ਤੇ ਚਲੋ ਬਾਈ ਦਾ ਵੀ ਮਾਨਤਾਨ ਕਰੋ ਤੇ ਵੀਡੀਓ ਦੇਖ ਕੇ ਜਰੂਰ ਬਾਈ ਨੂੰ ਕੰਟੈਕਟ ਕਰੋ। ਪਸ਼ੂ ਬਾਈ ਕੋਲੋਂ ਤੁਸੀਂ ਮੁੜਦੇ ਨਹੀਂ।
ਥੋੜੀ ਜੀ ਲੋਡਿੰਗ ਦੀ ਵੀਡੀਓ ਦੇਖਣੀ ਹੈ ਤਾਂ ਉਹ ਵੀ ਦਿਖਾ ਦਿੰਨੇ ਆ। ਬਾਹਰ ਮਾਲ ਆਇਆ, ਗੱਡੀ ਵੀ ਦਿਖਾ ਦਿਓ ਜੀ।
ਹਾਂ, ਕੋਈ ਗੱਲ ਨਹੀਂ, ਦਿਖਾ ਦਿੰਦੇ ਆ। ਤੇ ਆ ਬੱਚੇ ਖੜੇ ਨੇ ਅੰਦਰ ਸਾਰਿਆਂ ਦੇ।
ਹਾਂਜੀ,
ਆਹ ਦੇਖੋ, ਬਾਈ ਕੋਲੇ ਜਗ੍ਹਾ ਦੀ ਜ਼ਰੂਰ ਤੰਗੀ ਆ। ਤੇ ਬਾਕੀ 10-10 ਪਸ਼ੂ ਆਨਲਾਈਨ ਜਾਣੇ ਤਾਂ ਬਾਈ ਦਾ ਮੰਨ ਲਓ ਇੱਕ ਤਰ੍ਹਾਂ ਦਾ ਯਕੀਨ ਵਾਲਾ ਕੰਮ ਹੀ, ਫੇਰ ਹੀ ਬੰਦਾ ਆਨਲਾਈਨ ਮੰਗਾਉਂਦਾ ਹਨਾ ਗਗਨ ਵੀਰੇ।
ਬਿਲਕੁਲ ਬਾਈ।
ਤੇ ਬਾਕੀ ਬਣੇ ਰਹੋ ਵੀਡੀਓ ਨਾਲ। ਤੇ ਬਾਈ ਦੇ ਪਸ਼ੂ ਕਿਵੇਂ ਲੱਗੇ, ਰੇਟ ਬਾਈ ਦੇ ਮੈਨੂੰ ਜਾਇਜ਼ ਲੱਗੇ, ਤੇ ਬਾਈ ਗਗਨ ਨਾਲ ਕਰ ਲਓ ਗੱਲਬਾਤ, ਨੰਬਰ ਆਪਾਂ ਸਕਰੀਨ ਦੇ ਉੱਤੇ ਸ਼ੋਅ ਕਰ ਦਿਆਂਗੇ। ਤੇ ਵੀਡੀਓ ਕਿਵੇਂ ਲੱਗੀ? ਉਹ ਬਾਈ ਗਗਨ ਨੇ ਦੱਸਿਆ ਸੀ ਵੀਡੀਓ ਵਿੱਚ ਆਪਾਂ ਪਿੱਛੇ ਪਸ਼ੂ ਦਿਖਾ ਕੇ ਆਏ ਬਾਈ ਦੇ ਪ੍ਰੇਮੀ dairyfarm ਦੇ, ਤੇ ਐਮਪੀ ਗੱਡੀ ਜਾ ਰਹੀ ਆ, ਗੱਡੀ ਲੋਡ ਹੋ ਰਹੀ ਆ। ਤੇ ਗਗਨ ਵੀਰੇ ਦੱਸੀ ਕੀ ਗੱਲਬਾਤ ਹੈ, ਕਿੰਨੇ ਪਸ਼ੂ ਦਿੱਤੇ ਆ?
ਇਹ ਆਪਾਂ 10 ਪਸ਼ੂ ਦਿੱਤੇ ਵੀਰੇ।
ਅੱਛਾ,
ਹਾਂ, ਉਹ 10 ਦੀਆਂ 10 ਹੀ ਆ, ਉਹਦੇ ਚ ਲਗਭਗ 9 ਦਾ 9 ਖੜੀਆਂ, 2-3 ਮੱਝਾਂ ਹੋਰ ਆਈ ਜਾਂਦੀਆਂ ਆਪਣੇ ਕੋਲ।
ਠੀਕ ਆ। ਤੇ ਗੱਦੇ ਗੁੱਦੇ ਵੀ ਨਾਲ ਹੀ ਲਿਆ ਰਿਹਾ?
ਬਿਲਕੁਲ, ਗੱਦੇ ਆ, ਖਾਣ ਪੀਣ ਨੂੰ ਉਹ ਲਈ ਆਉਂਦਾ, ਤੂੜੀ ਵਗੈਰਾ ਦਾਣਾ ਵਿੱਚ ਰੱਖਿਆ ਪਿਆ।
ਠੀਕ ਆ।
ਠੀਕ ਹੈ, ਸਾਰਾ ਕੁਝ A ਤੋਂ Z ਦਵਾਈ ਵਗੈਰਾ ਕਰੇ ਤਿਆਰ ਆਪਣੇ ਕੋਲੇ ਜਾਵਾਂ।
ਆਹ ਦੇਖੋ ਦੋਸਤੋ, HR number ਦੀ ਗੱਡੀ ਜਾ ਰਹੀ ਆ। ਠੀਕ ਆ।
ਹਾਂਜੀ, ਆਨਲਾਈਨ ਪਰਚੇਜ ਕਰਨਾ ਚਾਹੁੰਦੇ ਹੋ ਤਾਂ ਜਾਣਕਾਰੀ ਲੈ ਕੇ 2-3 ਦਿਨ ਆਪਦਾ ਦੁੱਧ ਵਗੈਰਾ ਦੇਖ ਕੇ ਆਨਲਾਈਨ ਵੀ ਪਰਚੇਜ ਕਰ ਸਕਦੇ ਹੋ।
ਬੋਲ ਲਗਾ ਵੀਡੀਓ ਕਾਲ ਤੇ ਚਵਾਈ ਵਗੈਰਾ ਦਿਖਾ ਸਕਦੇ?
ਹਾਂਜੀ, ਪੂਰੇ ਪੰਜਾਬ ਵਿੱਚ ਆਪਣਾ ਮਾਲ ਜਾਈ ਜਾਂਦਾ, ਉਹ ਕੋਈ ਦਿੱਕਤ ਨਹੀਂ, ਫਰੋਡਬਾਜੀ ਵਾਲਾ ਕੋਈ ਗੱਲ ਨਹੀਂ।
ਠੀਕ ਆ, ਠੀਕ ਆ,
ਪੇਮੈਂਟ ਉਦੋਂ ਕਰਿਓ ਜਦੋਂ ਮਾਲ ਘਰੇ ਪਹੁੰਚ ਜੇ, ਜਾਂ ਤੁਸੀਂ ਵੀਡੀਓ ਤੇ ਗੱਡੀ ਆਪਦੀ ਆਧਾਰ ਕਾਰਡ ਨੰਬਰ ਦੇ ਕੇ, ਡਰਾਈਵਰ ਦਾ ਨੰਬਰ ਲੈ ਕੇ, 2 ਟਾਈਮ ਚਵਾਈ ਦੇ ਕੇ ਉਸ ਤੋਂ ਬਾਅਦ ਤੁਸੀਂ ਪੇਮੈਂਟ ਸਾਨੂੰ ਕਰ ਸਕਦੇ ਹੋ।
ਠੀਕ ਆ। ਬਾਕੀ ਕੋਈ ਪੰਜਾਬ ਹਰਿਆਣੇ ਵਾਲਾ ਤਾਂ ਆ ਕੇ ਬਾਈ ਦੇ ਘਰੇ ਵੀ ਜਾ ਸਕਦਾ ਹਨਾ।
ਬਿਲਕੁਲ ਬਿਲਕੁਲ, ਪੰਜਾਬ ਵਿੱਚ, ਸਾਰੇ ਪੰਜਾਬ ਵਿੱਚ ਮਾਲ ਬਹੁਤ ਦੂਰ ਦੂਰ ਤੱਕ ਜਾਈ ਜਾਂਦਾ ਬਈ ਆਪਣਾ।
ਠੀਕ ਆ।
ਹਾਂਜੀ
ਤੇ ਲੋਕੇਸ਼ਨ ਬਾਈ ਦੀ ਦੋਸਤੋ ਦੱਸਤੀ ਸੀ, ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਸ਼ੋਅ ਕਰਦੇ ਹਾਂ।
ਹਾਂਜੀ।
ਇੱਕ ਵਾਰੀ ਗਗਨ ਨੰਬਰ ਵੀ ਆਪਣਾ ਬੋਲ ਦਈਏ ਦੁਬਾਰੇ ਵੀਰੇ।
ਨੰਬਰ ਵੀਰੇ ਕਾਲਿੰਗ WhatsApp number ਹੈ 94660 28782 ਹੈ, ਤੇ ਕਾਲਿੰਗ ਵਾਸਤੇ 81990 28782 ਹੈ।
81990 28782, ਪ੍ਰੇਮੀ dairyfarm Rajpura ਮਾਜਰਾ ਹਰਿਆਣਾ।
28782, Majra, Haryana ਤੇ ਹਰਿਆਣੇ ਦੇ ਵਿੱਚ ਰਹਿੰਦੇ ਆ, ਪੰਜਾਬ ਤੇ ਰਾਜਸਥਾਨ ਦਾ ਬਿਲਕੁਲ ਬਾਰਡਰ ਹੈ ਜੀ।
ਠੀਕ ਹੈ। ਤੇ ਬਾਕੀ ਦੋਸਤੋ ਰੇਟ ਮੈਨੂੰ ਬਾਈ ਦੇ ਬਿਲਕੁਲ ਜਾਇਜ਼ ਜਿਹੇ ਲੱਗੇ, ਜਿਸ ਹਿਸਾਬ ਆਪਾਂ ਪੰਜਾਬ 'ਚ ਵੀਡੀਓ ਕਰਦੇ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ,
ਤੇ ਜਰੂਰ ਬਾਈ ਨਾਲ ਕੰਟੈਕਟ ਕਰਿਓ।
ਬਿਲਕੁਲ।
ਤੇ ਧੰਨਵਾਦ ਗਗਨ ਵੀਰੇ।
ਧੰਨਵਾਦ, ਸਤਿ ਸ਼੍ਰੀ ਅਕਾਲ।